ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਰੌਂਤਾਂ, ਜ਼ਿਲ੍ਹਾ ਮੋਗਾ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਹੈ ਬਾਈ ਆਪਣਾ?
ਜਸਪ੍ਰੀਤ ਆ ਜੀ।
ਠੀਕ ਹੋ ਵੀਰ, ਆਪਣੇ ਘਰ ਆਉਣਾ ਤੇ ਕੀ ਐਡਰੈਸ ਆ ਜੀ ਆਪਣਾ?
ਦਦਾਰੇ ਦੇ ਰਾਹ ਤੇ ਘਰ ਆ ਜੀ ਆਪਣਾ।
ਠੀਕ ਹੋ ਜੀ। ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਦੱਸਣਾ ਚਾਹੁੰਦੇ ਹਾਂ ਬਈ ਬਾਈ ਦੇ ਘਰੋਂ ਆਪਣੀਆਂ ਕਾਫੀ ਵੀਡੀਓ ਪਈਆਂ, ਤੇ ਕਿੱਦਾਂ ਦਾ ਰਿਜ਼ਲਟ ਰਿਹਾ ਜੀ ਆਪਣਾ?
ਬਹੁਤ ਵਧੀਆ ਰਿਸਪਾਂਸ ਰਿਹਾ ਜੀ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਜੀ?
ਆਪਣੇ ਤਿੰਨ ਆ ਜੀ ਮੈਂ।
ਠੀਕ ਹੋ ਜੀ। ਬਾਈ ਦਾ ਦੱਸਣਾ ਚਾਹੁੰਦੇ ਹੋ ਵਪਾਰ ਲੈਣ ਦਾ ਕੰਮ। ਦੱਸੋ ਜੀ, ਸਾਹਮਣੇ ਖੜੀ ਵੈੜ ਦੀ ਕੀ ਡਿਟੇਲ ਆ ਜੀ?
ਦੂਜਾ ਸੂਆ ਜੀ ਇਹ, ਪਰਸੋਂ ਸੂਈ ਹੈ, 10 ਕਿਲੋ ਬੋਲਾ ਹੈਗਾ।
ਠੀਕ ਹੋ ਜੀ। ਤੇ ਆਸ ਕਿੱਥੋਂ ਕੁ ਤੱਕ ਆ ਜੀ ਦੁੱਧ ਦੇਣ ਦੀ?
ਮਗਰ 15-16 ਕਿਲੋ ਪਾ ਦਿਓ ਜੀ।
ਠੀਕ ਹੋ ਜੀ। ਮਗਰ ਇਹਦੇ ਵੱਛੀ ਆ ਵੀਰੇ?
ਹਾਂਜੀ, ਆ ਵੱਛੀ ਹੈ ਜੀ।
ਆਹ ਵੱਛੀ ਆ ਬਾਈ ਇਹਦੀ, ਮੂੰਹ ਮੱਥੇ ਦੀ ਚੰਗੀ ਆ, ਦੇਖ ਸਕਦੇ ਹੋ। ਕੱਢ ਲਓ ਬਾਈ ਬਾਹਰ ਮਾੜੀ। ਚੰਗਾ ਹਵਾਨਾ, ਦੂਜਾ ਸੂਆ ਸੂਈ ਹੋਈ ਆ ਬਾਈ। ਆਹ ਵੀਰੇ ਵੱਛੀ ਆ ਇਹਦੀ, ਦੇਖ ਸਕਦੇ ਹੋ ਵੀਰੇ, ਸ਼ਾਨਦਾਰ ਵੈੜ ਆ, ਚੰਗਾ ਹਵਾਨਾ, ਮੂੰਹ ਮੱਥੇ ਦੀ ਚੰਗੀ ਆ। ਦੇਖ ਸਕਦੇ ਹੋ ਬਾਈ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ। ਬਾਈ ਜੀ, ਕੀ ਡਿਮਾਂਡ ਕਰਦੇ ਆ ਆਪਾਂ ਇਹਦੀ?
ਮੁੱਲ ਇਹਦਾ 40 ਹੈ ਜੀ।
ਠੀਕ ਹੋ ਜੀ। ਮੌਕੇ ਤੇ ਮਾਣ ਤਾਨ ਕੀਤਾ ਜਾਊਗਾ?
ਹਾਂਜੀ, ਹੋ ਜਾਊਗਾ।
ਠੀਕ ਹੋ ਜੀ। ਆਹ ਜਰਸੀ ਡਿਟੇਲ ਦੱਸੋ ਜੀ, ਕੀ ਹੈ ਜੀ?
ਆਹ ਹੀ ਦੂਜਾ ਸੂਆ ਇਹ ਵੀ।
ਠੀਕ ਹੋ ਜੀ। ਕਿੰਨੇ ਦਿਨਾਂ ਦੀ ਸੂਈ ਹੋਈ ਹੈ ਜੀ?
ਇਹਨੂੰ ਹੋ ਗਿਆ 20 ਦਿਨ ਹੋ ਗਏ।
ਕਿੰਨਾ ਦੁੱਧ ਉੱਤੇ ਤਿਆਰ ਆ ਵੀਰੇ ਇਹਦੇ?
ਦੁੱਧ ਇਹ 10 ਕਿਲੋ ਜੀ।
10 ਲੀਟਰ ਦੁੱਧ ਆਪਾਂ ਜੋਖ ਕੇ ਦੇਵਾਂਗੇ ਵੀਰ?
ਹਾਂਜੀ ਹਾਂਜੀ।
ਮਗਰ ਕੀ ਹੈ ਜੀ ਇਹਦੇ?
ਵੱਛੀ ਹੈ ਜੀ ਇਹਦੇ ਮਗਰ ਵੀ।
ਮਗਰ ਵੀਰੇ ਆ ਵੱਛੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਜਰਸੀ ਵੱਛੀ ਆ। ਕੱਢ ਲਓ ਇਹਨੂੰ ਬਾਹਰ ਹੀ। ਬਾਡੀ ਬਣਤਰ ਦੀ ਦੇਖ ਸਕਦੇ ਹੋ ਵੀਰੇ, ਜਰਸੀ ਦਾ ਹਮੇਸ਼ਾ ਕੱਦ ਦਰਮਿਆਨਾ ਹੀ ਹੁੰਦਾ। 10 ਕੁ ਲੀਟਰ ਦੁੱਧ ਦੀ ਕੰਪੈਸਿਟੀ ਵਾਲੀ ਵੈੜ ਆ। ਤੋਰਾ ਤੁਸੀਂ ਵੇਖ ਸਕਦੇ ਹੋ ਬਾਈ। ਜਿਹੜਾ ਵੀ ਭਰਾ ਆਵੇ, ਦੋ ਟਾਈਮ ਚੁਆਈ ਕਰੇ, ਆਪਦੀ ਤਸੱਲੀ ਕਰਕੇ ਫੇਰ ਵੈੜ ਲੈ ਕੇ ਜਾਵੇ ਬਾਈ। ਬਾਈ ਦੇ ਕਹਿਣ ਦੇ ਮੁਤਾਬਕ ਇਹਦਾ 10 ਲੀਟਰ ਦੁੱਧ ਆ। ਜੋ ਵੀ ਭਰਾ ਆਵੇ, ਦੋ ਟਾਈਮ ਚੁਆਈ ਕਰੋ, ਭਾਵੇਂ ਤਿੰਨ ਟਾਈਮ ਚੁਆਈ ਕਰੋ। ਬਾਈ ਕਹਿੰਦੇ ਇਹਦਾ 10 ਲੀਟਰ ਦੁੱਧ ਆ। ਮਗਰ ਵੀਰੇ ਇਹਦੇ ਵੱਛੀ ਆ, 15-20 ਦਿਨ ਹੋ ਗਏ ਸੂਈ ਨੂੰ। ਬਾਈ ਜੀ, ਕੀ ਡਿਮਾਂਡ ਆ ਜੀ ਇਹਦੀ?
ਇਹਦਾ 20,000 ਹੈ ਜੀ।
ਠੀਕ ਹੋ ਜੀ। ਮੌਕੇ ਤੇ ਮਾਣ ਤਾਨ ਹੋ ਜਾਊਗਾ?
ਹਾਂਜੀ, ਹੋ ਜਾਊਗਾ।
ਠੀਕ ਹੋ ਜੀ। ਲਾਸਟ ਵੈੜ ਵਾਲੀ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜਾ ਸੂਆ, ਇਹਦੀ ਵੱਛੀ ਮਰ ਗਈ ਆ ਪਰਸੋਂ।
ਠੀਕ ਹੋ ਜੀ। ਕਿਹੜੇ 20 ਦਿਨ ਹੋ ਗਏ ਸੂਈ?
20 ਦਿਨ ਹੀ ਇਹਨੂੰ ਸੂਈ ਨੂੰ ਹੋ ਗਏ। ਹਾਂਜੀ, ਹੋ ਗਏ ਜੀ ਆਰਾਮ।
ਠੀਕ ਹੋ ਜੀ। ਤੇ ਦੁੱਧ ਦੀ 15 ਲੀਟਰ ਦੁੱਧ ਆਪਾਂ ਜੋਖ ਕੇ ਦੇਵਾਂਗੇ ਭਰਾ?
ਇਹ ਥੱਲੇ ਹੈਗੇ 15 ਕਿਲੋ। ਹਾਂਜੀ ਹਾਂਜੀ, ਜੋਖ ਕੇ ਭਾਵੇਂ ਚਾਰ ਡੰਗ ਚੋ ਲਿਆ।
ਠੀਕ ਹੈ ਜੀ। ਕੱਢ ਲਓ ਇਹਨੂੰ ਵੀ ਬਾਹਰ ਜੀ। ਵੇਖ ਸਕਦੇ ਹੋ ਵੀਰੇ, ਤੀਜਾ ਸੂਆ ਸੂਈ ਹੈ ਇਸ ਵਾਰੀ।
15 ਲੀਟਰ ਦੁੱਧ ਤਿਆਰ ਆ ਬਾਈ ਇਹਦੇ ਹੇਠਾਂ। ਬੱਚਾ ਇਹਦਾ ਮਰਿਆ ਹੋਇਆ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਮੂੰਹ ਮੱਥੇ ਦੀ ਚੰਗੀ ਆ ਵੀਰੇ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਜੀ ਤੁਸੀਂ ਇਹਦੀ। ਤੇ ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਆਪਾਂ?
40,000 ਹੀ ਇਹਦਾ ਮੁੱਲ ਹੈ ਜੀ, ਮਾਨਤਾਨ ਹੋ ਜਾਊਗਾ।
ਠੀਕ ਹੈ, ਮੌਕੇ ਤੇ ਮਾਣ ਤਾਨ ਹੋ ਜੂ। ਵੀਰੇ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਹਾਂਜੀ। 9940 04370, 9940 04377।
ਇੱਕ ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਤਿੰਨਾਂ ਨਗਾਂ ਵਿੱਚੋਂ ਕੋਈ ਵੀ ਨਗ ਚੰਗਾ ਲੱਗਦਾ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।